ਸਪੀਕਰ ਸਾਹਿਬ ਬੇਸਿਕਲੀ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਅਸਲੀ ਗੱਲ ਇਹ ਹੈ ਕਿ ਕਿਸਾਨਾਂ ਨੇ ਤਾਂ ਕਦੀ ਵੀ ਦੋਨੇ ਬਾਰਡਰ ਬੰਦ ਕੀਤੇ ਹੀ ਨਹੀਂ ਐ ਬੰਦ ਤਾਂ ਕੀਤੇ ਆ ਹਰਿਆਣਾ ਸਰਕਾਰ ਨੇ ਤੇ ਜਦੋਂ ਹਰਿਆਣਾ ਸਰਕਾਰ ਨੇ ਬੰਦ ਕੀਤੇ ਆ ਆਪਾਂ ਔਨ ਰਿਕਾਰਡ ਸਰਕਾਰ ਨੇ ਕਿਤੇ ਹਰਿਆਣੇ 'ਚ ਕੋਈ ਬੇਨਤੀ ਕੀਤੀ ਹੋਵੇ ਕੋਈ ਐਫਰਟ ਕੀਤਾ ਹੋਵੇ ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਡੀਆਂ ਸਟੇਟਾਂ ਉੱਥੇ ਕੋਈ ਨਾ ਕੋਈ ਧਰਨਾ ਜ਼ਰੂਰ ਲੱਗਿਆ ਹੁੰਦਾ ਚਾਹੇ ਸਿੰਬੋਲਿਕ ਹੁੰਦਾ ਚਾਹੇ ਅਦਰਵਾਈਜ਼ ਹੁੰਦਾ ਆਪਾਂ ਕਦੀ ਐਫਰਟ ਨਹੀਂ ਕੀਤੀ ਵੀ ਕਮ ਸੇ ਕਮ ਇਹਨਾ ਜੋ 100 ਕਿਸਾਨ ਜਾ ਕੇ ਉੱਥੇ ਧਰਨਾ ਲਾ ਦਿੰਦੇ ਤਾਂ ਉਹ ਤਾਂ ਆਪ ਆਫਰ ਕਰਦੇ ਸੀ ਵੀ ਹਾਂ ਵੀ ਤੁਸੀਂ ਖੋਲੋ ਲੇਕਿਨ ਅਸਲੀ ਗੱਲ ਹੈ ਕਿ ਇਹ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੇ ਬੀਜੇਪੀ ਦੇ ਇਸ਼ਾਰੇ ਤੇ ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪੋਲਰਾਈਜੇਸ਼ਨ ਕਰਨੀ ਚਾਹੁੰਦੇ ਆ ਇਹ ਕੰਮ ਸਪੀਕਰ ਸਾਹਿਬ ਪੰਜਾਬ ਕਿਉਂਕਿ ਪੰਜਾਬ ਤਾਂ ਉਹ ਗੁਰੂਆਂ ਦੀ ਧਰਤੀ ਆ ਸਾਨੂੰ ਗੁਰਤੀ ਮਿਲੀ ਆ ਭੀ ਜਿਹਦੇ ਵਿੱਚ ਹਿੰਦੂ ਸਿੱਖ ਮੁਸਲਮ ਇਸਾਈ ਪਹਿਲਾਂ ਇਨਸਾਨੀਅਤ ਦੀ ਗੱਲ ਹੁੰਦੀ ਆ ਬਾਅਦ ਚ ਕਿਸੇ ਧਰਮ ਦੀ ਤਾਂ ਕਿਸੇ ਜਾਤ ਦੀ ਗੱਲ ਹੁੰਦੀ ਆ ਔਰ ਸਾਡਾ ਜਿਹੜਾ ਵਪਾਰੀ ਵਰਗ ਆ ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਫਰੋਤੀਆਂ ਕਿੰਨੀਆਂ ਗੈਂਗਸਟਰ ਕੌਲਾਂ ਮੈਨੂੰ ਲੱਗਦਾ ਔਨ ਰਿਕਾਰਡ ਹੀ ਵੀ ਬਹੁਤੀਆਂ ਚੀਜ਼ਾਂ ਨਹੀਂ ਆਈਆਂ ਤੇ ਜੋ ਇਸ ਸਰਕਾਰ ਨੇ ਸਾਡੇ ਵਪਾਰੀ ਵਰਗ ਦਾ ਹਾਲ ਕੀਤਾ ਤੇ ਮੈਨੂੰ ਲੱਗਦਾ ਕਿਸੇ ਤੋਂ ਭੁੱਲਿਆ ਨਹੀਂ ਐਵੇਂ ਇਸ ਪਰਸੈਪਸ਼ਨ ਦੇ ਉੱਤੇ ਕਿਉਂਕਿ ਬੀਜੇਪੀ ਸਰਕਾਰ ਦਿੱਲੀ ਦੇ ਵਿੱਚ মিডিਆ ਨੂੰ ਯੂਜ਼ ਕਰਕੇ ਇਹ ਕੰਮ ਕਰਦੀ ਆ ਤੇ ਆਪਾਂ ਇੱਥੇ ਕਰਨ ਲੱਗ ਪਏ ਔਰ ਸਪੀਕਰ ਸਾਹਿਬ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹ ਰਾ ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ ਕਿਉਂਕਿ ਯੂ ਆਰ ਦਾ ਕਸਟਡੀਅਨ ਆਫ ਦਾ ਹਾਊਸ ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕੇ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ ਸਪੀਕਰ ਸਾਹਿਬ ਇੱਧਰ ਨੂੰ ਨਾ ਆਪਾ ਤੁਰਿਏ ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ ਮੈਂ ਤਾਂ ਤੁਹਾਡੀ ਇੱਕ ਸੀ ਯੂ ਯੂ ਕੈਨਟ ਕਾ ਕਿ ਬਰੀ ਇੱਕ ਬਿਆਨ ਇਸ ਤਰ੍ਹਾਂ ਦਾ ਰੱਗ ਵੀ ਕਰਨੀ ਕਰਕੇ ਨਖਾਵਾ ਤੁਹਾਨੂੰ ਪਲੀਜ਼